ਛਿਆਲੀ ਹਜ਼ਾਰ ਦੇ ਵਿੱਚ ਤੁਸੀਂ ਸਾਰੇ ਘਰ ਦਾ ਫਰਨੀਚਰ ਇੱਥੋਂ ਲੈ ਕੇ ਜਾ ਸਕਦੇ ਹੋ।
ਬੈੱਡ ਸਾਡੇ ਕੋਲ ਪੰਦਰਾਂ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ, ਪੂਰਾ ਟੌਪ ਦਾ ਬੈੱਡ।
ਫਰਨੀਚਰ ਦੀ ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਦੇ ਵਿੱਚ ਆਏ, ਜਿੱਥੇ ਸਭ ਤੋਂ ਸਸਤਾ ਤੇ ਵਧੀਆ ਫਰਨੀਚਰ ਮਿਲਦਾ। ਚਾਲੀ ਹਜ਼ਾਰ ਦੇ ਵਿੱਚ ਤੁਸੀਂ ਸਾਰੇ ਘਰ ਦਾ ਫਰਨੀਚਰ ਇੱਥੋਂ ਲੈ ਕੇ ਜਾ ਸਕਦੇ ਹੋ। ਕਿਹੜਾ ਕਿਹੜਾ ਸਮਾਨ ਹੈ, ਆਪਾਂ ਅੰਦਰ ਜਾ ਕੇ ਦਿਖਾਉਂਦੇ ਹਾਂ। ਬਹੁਤ ਵੱਡੀ ਫੈਕਟਰੀ ਬਾਈਆਂ ਦਾ ਬਹੁਤ ਵੱਡਾ ਕੰਮ ਹੈ। ਜਿੰਨੇ ਤੁਹਾਨੂੰ ਇੱਥੇ ਸਸਤੇ ਰੇਟ ਮਿਲ ਜਾਣਗੇ, ਤੁਹਾਨੂੰ ਪੰਜਾਬ ਦੇ ਵਿੱਚ ਕਿਤੋਂ ਨਹੀਂ ਮਿਲਦੇ। ਪੰਜਾਬ ਦੀ ਸਭ ਤੋਂ ਮਤਲਬ ਕਿ ਵੱਡੀ ਫੈਕਟਰੀ ਹੈ ਤੇ ਉਹ ਖੜੇ ਨੇ, ਬਾਈਆਂ ਨਾਲ ਗੱਲ ਕਰਾਉਂਦੇ ਆ। ਤੇ ਬਾਈ ਸਤਿ ਸ੍ਰੀ ਅਕਾਲ। ਤੇ ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਉਹਦੀ ਗੱਲ ਕਰ ਲਈ ਜਿਹੜਾ ਸਮਾਨ ਤੁਹਾਡੇ ਕੋਲੇ ਛਿਆਲੀ ਹਜ਼ਾਰ ਦੇ ਵਿੱਚ ਸਾਰੇ ਘਰ ਦਾ ਆਪਾਂ ਲੈ ਕੇ ਜਾ ਸਕਦੇ ਹਾਂ।
ਜੀ ਹਾਂ, ਜੀ ਹਾਂ, ਸਾਰੇ ਘਰ ਦਾ ਪੈਕੇਜ ਆਪਾਂ ਬਣਾਇਆ ਹੋਇਆ।
ਠੀਕ ਹੈ, ਇੱਕ ਪੈਕੇਜ ਬਣਾਇਆ ਹੋਇਆ।
ਇਸ ਜੀ ਜੀ ਹਾਂ, ਜਿਹਦੇ ਵਿੱਚ ਕੀ ਇੱਕ ਤਾਂ ਛੇ ਫੁੱਟੇ ਬੈੱਡ ਹੁੰਦੇ ਨੇ, ਪਲਾਈ ਬੋਰਡ ਦੇ ਵਿੱਚ ਬਣੇ ਹੋਏ, ਪੰਜ ਸਾਲ ਦੀ ਗਾਰੰਟੀ ਦੇ ਨਾਲ।
ਠੀਕ ਹੈ ਜੀ।
ਇੱਕ ਜੀ ਹਾਂ, ਇਹਨੂੰ ਆਪਾਂ ਕਸਟਮਾਈਜ਼ ਵੀ ਕਰ ਸਕਦੇ ਹਾਂ।
ਇਹ ਬੈੱਡ ਨੇ। ਹਾਂਜੀ, ਠੀਕ ਹੈ ਜੀ।
ਇੱਕ ਠੰਡੇ ਗਰਮ ਵਾਲੇ ਗੱਦੇ ਹੁੰਦੇ ਨੇ, ਇੱਕ ਸਾਈਡ ਤੋਂ ਸੌਫਟ ਤੇ ਇੱਕ ਸਾਈਡ ਤੋਂ ਹਾਰਡ, ਇਹਦੀ ਵੀ ਇੱਕ ਸਾਲ ਦੀ ਗਾਰੰਟੀ ਹੁੰਦੀ ਹੈ।
ਠੀਕ ਹੈ ਜੀ। ਹੂੰ,
ਤੇ ਇਹਦੇ ਨਾਲ ਹੀ ਸੱਤ ਸੀਟਰ ਵੱਡਾ ਸੋਫਾ ਸੈੱਟ ਹੁੰਦਾ ਵਿਦ ਟੇਬਲ ਵਿਦ ਗਲਾਸ, ਇਹਦੀ ਵੀ ਗੱਦੀ ਬੈਠਣ ਕਰਨ ਦੀ ਪੰਜ ਸਾਲ ਦੀ ਗਾਰੰਟੀ ਹੁੰਦੀ ਹੈ।
ਠੀਕ ਹੈ, ਠੀਕ ਹੈ।
ਤੇ ਸੁਪੀਰੀਅਰ ਮੋਸ਼ੇ ਕੱਪੜੇ ਦੇ ਵਿੱਚ ਆ, ਕੱਪੜਾ ਕੁਪੜਾ ਵੀ ਆਪਾਂ ਚੇਂਜ ਕਰਵਾ ਸਕਦੇ।
ਵੀ ਐ ਨਹੀਂ ਹੈਗਾ ਵੀ ਤੁਸੀਂ ਛਿਆਲੀ ਹਜ਼ਾਰ ਦੇ ਵਿੱਚ ਵੀ ਊਂ ਚੱਕ ਕੇ ਫੜਾਤਾ, ਵੀ ਨਾਲ ਗਾਰੰਟੀ ਵੀ ਦਿੰਦੇ ਹੋ।
ਨਾਲ ਗਾਰੰਟੀ ਵੀ ਦਿੰਦੇ ਆ, ਸ਼ੌਂਕ ਨਾਲ ਚੀਜ਼ ਅਗਲੇ ਦੀ ਬਣਾ ਕੇ ਦਿੰਦੇ ਆ, ਅਗਲਾ ਕਸਟਮਾਈਜ਼ ਵੀ ਕਰ ਸਕਦਾ ਬੰਦਾ ਕਹਿੰਦਾ।
ਠੀਕ ਹੈ, ਵੀ ਕਸਟਮਾਈਜ਼ ਮਤਲਬ ਤੁਸੀਂ ਆਪਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ। ਤੇ ਬਾਈ ਜੀ, ਇੱਕ ਬੈੱਡ ਹੋ ਗਈ, ਇੱਕ ਸੋਫੇ ਹੋ ਗਈ, ਹੋਰ ਕੀ ਹੈ ਇਹਦੇ ਵਿੱਚ?
ਗੱਦੇ ਹੋ ਗਏ ਤੇ ਇਹਦੇ ਨਾਲ ਇੱਕ ਵੱਡੀ ਅਲਮੀਰਾ ਹੋ ਗਈ ਡਰੈਸਿੰਗ ਟੇਬਲ ਵਾਲੀ, ਕੁੰਡੇ ਕਬਜ਼ੇ ਸਾਰੇ ਟੌਪ ਦੇ ਲੱਗੇ ਹੋਣਗੇ, ਵੱਡੀ ਅਲਮਾਰੀ ਹੋਊਗੀ ਤੇ ਇਹ ਵੀ ਛਿਆਲੀ ਹਜ਼ਾਰ ਰੁਪਏ ਵਾਲੇ ਪੈਕੇਜ ਦੇ ਵਿੱਚ ਹੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਆ ਵੀ ਵਿੱਚ ਹੈ ਬਾਈ ਜੀ?
ਹਾਂਜੀ ਹਾਂ, ਜੋ ਵੀ ਬੰਦਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਇਹ ਪੈਕੇਜ ਨੂੰ ਆਰਡਰ ਕਰੂਗਾ, ਸਾਨੂੰ ਸਕਰੀਨਸ਼ਾਟ ਭੇਜ ਦਿਓ ਕਿ ਉਹ ਵੀਡੀਓ ਸ਼ੇਅਰ ਕੀਤੀ ਹੈ।
ਹਾਂਜੀ ਹਾਂਜੀ,
ਆ ਵੱਡਾ ਸ਼ਾਨਦਾਰ ਪ੍ਰੈਸ ਟੇਬਲ ਵੀ ਆਪਾਂ ਗਿਫਟ ਦੇ ਤੌਰ ਤੇ ਦਵਾਂਗੇ ਨਾਲ ਫ੍ਰੀ।
ਵੈਸੇ ਪੈਕੇਜ ਦੇ ਵਿੱਚ ਨਹੀਂ ਹੈਗਾ ਜੀ।
ਨਹੀਂ, ਵੈਸੇ ਪੈਕੇਜ ਦੇ ਵਿੱਚ ਨਹੀਂ ਹੈਗਾ ਪੈ ਹਾਂ, ਜੇ ਵੀਡੀਓ ਬੰਦਾ ਸ਼ੇਅਰ ਕਰਕੇ ਫੇਰ ਆਰਡਰ ਕਰਦਾ, ਮੈਨੂੰ ਸਕਰੀਨਸ਼ਾਟ ਭੇਜ ਦੇ, ਹਰ ਬੰਦੇ ਨੂੰ ਦਵਾਂਗੇ।
ਹਾਂ, ਜੇ ਵੀਡੀਓ ਸ਼ੇਅਰ ਕਰਨੀ ਫਿਰ ਮਿਲ ਜੂਗਾ। ਠੀਕ ਹੈ ਜੀ।
ਕੋਈ ਐ ਨਹੀਂ ਹੈਗਾ ਵੀ ਹਾਂ ਦਸ ਬੰਦੇ ਦਾ ਪਹਿਲੇ ਵੀਹ ਬੰਦਿਆਂ ਨੂੰ ਦਿੱਤਾ। ਜੋ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਰਡਰ ਕਰੂਗਾ, ਪ੍ਰੈਸ ਟੇਬਲ ਉਹਨੂੰ ਦਵਾਂਗੇ ਦਵਾਂਗੇ।
ਠੀਕ ਹੈ ਜੀ।
ਤੇ ਹੋਰ ਤਾਂ ਹੋਰ ਸਾਰੇ ਮਤਲਬ ਇਹ ਸਾਰੇ ਪੈਕੇਜ ਦੀ, ਚਾਹੇ ਬੰਦਾ ਜਿੰਨੀ ਮਰਜ਼ੀ ਦੂਰ ਬੈਠਾ ਹੈਗਾ ਬਰਨਾਲੇ ਤੋਂ, ਪੈਕੇਜ ਆਪਾਂ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਕਰਾਂਗੇ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਲੈਣਾ ਅਗਲੇ ਤੋਂ ਛਿਆਲੀ ਹਜ਼ਾਰ ਰੁਪਏ ਆ, ਛਿਆਲੀ ਹਜ਼ਾਰ 'ਚ ਬੈੱਡ ਦਵਾਂਗੇ, ਗੱਦੇ ਦਵਾਂਗੇ, ਸੋਫਾ ਦਵਾਂਗੇ, ਟੇਬਲ ਦਵਾਂਗੇ, ਸ਼ੀਸ਼ਾ ਦਵਾਂਗੇ, ਵੱਡੀ ਅਲਮਾਰੀ ਦਵਾਂਗੇ।
ਹੂੰ ਹੂੰ
ਜੇ ਬੰਦਾ ਵੀਡੀਓ ਸ਼ੇਅਰ ਕਰਕੇ ਆਰਡਰ ਕਰੂ, ਆ ਪ੍ਰੈਸ ਟੇਬਲ ਹੀ ਆਪਾਂ ਗਿਫਟ ਦੇ ਤੌਰ ਤੇ ਨਾਲ ਦਵਾਂਗੇ ਤੇ ਸਾਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਬਿਲਕੁਲ ਫ੍ਰੀ ਦਵਾਂਗੇ ਸਿਰਫ ਛਿਆਲੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ। ਹੂੰ ਹੂੰ ਤੇ ਤੁਸੀਂ ਇੱਕ ਆਫਰ ਬੋਲਿਆ ਸੀ ਬਈ ਬਹੁਤ ਵੱਡਾ, ਤੁਸੀਂ ਹਜ਼ਾਰ ਰੁਪਿਆ ਦੇ ਕੇ ਇੱਥੇ ਬੁੱਕ ਕਰਾ ਕੇ ਆਪਣਾ ਸਾਰਾ ਸਮਾਨ ਘਰੇ ਬੈਠੇ ਮੰਗਵਾ ਸਕਦੇ ਹੋ।
ਜੀ ਹਾਂ, ਜੀ ਹਾਂ,
ਘਰੇ ਬੈਠੇ ਜਿਵੇਂ ਹਜ਼ਾਰ ਰੁਪਿਆ ਤੁਹਾਨੂੰ ਭੇਜਤਾ ਬਾਈ, ਵੀ ਸਮਾਨ ਘਰੇ ਵਗ ਜਾਊਗਾ, ਬਾਕੀ ਪੈਸੇ ਤੁਸੀਂ ਵੀ ਘਰੇ ਆ ਕੇ ਦੇ ਸਕਦੇ ਹੋ।
ਜੀ ਹਾਂ, ਘਰੇ ਪਾ ਜੂਗਾ ਵੀ। ਮਤਲਬ ਕੋਈ ਸਾਡਾ ਆਫਰ ਹੀ ਇਸ ਤਰ੍ਹਾਂ ਦਾ ਹੈਗਾ, ਬਹੁਤ ਬੰਦਿਆਂ ਨੂੰ ਨਾ ਵਿਸ਼ਵਾਸ ਨਹੀਂ ਹੁੰਦਾ ਹੁੰਦਾ ਵੀ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਇੰਨਾ ਸਮਾਨ ਤੋਂ ਡਿਲੀਵਰੀ ਫ੍ਰੀ ਵੀ ਦੇਈ ਕਿਵੇਂ ਜਾਂਦੇ ਨੇ।
ਹੂੰ ਠੀਕ ਹੈ ਜੀ। ਹੂੰ
ਤਾਂ ਕਰਕੇ ਅਗਲੇ ਦੀ ਤਸੱਲੀ ਵਾਸਤੇ ਸਿਰਫ ਇੱਕ ਹਜ਼ਾਰ ਰੁਪਏ ਅਸੀਂ ਅਗਲੇ ਤੋਂ ਪਵਾਉਂਦੇ ਹਾਂ, ਬਾਕੀ ਦਾ ਪੰਤਾਲੀ ਹਜ਼ਾਰ ਰੁਪਏ ਜਦੋਂ ਤੁਹਾਡੇ ਘਰੇ ਸਮਾਨ ਪਹੁੰਚ ਗਿਆ ਤੁਸੀਂ ਉਦੋਂ ਦੇਣਾ।
ਠੀਕ ਹੈ ਜੀ। ਠੀਕ ਹੈ। ਸਮਾਨ ਬਾਹਰ ਮੰਗਵਾਉਣਾ ਹੁੰਦਾ ਬਾਹਰਲੀ ਕੰਟਰੀ ਦੇ ਵਿੱਚ ਜੀ, ਉਹਦੇ ਬਾਰੇ ਬੋਲ ਦਿਓ।
ਜੀ ਹਾਂ, ਹਾਂ, ਬਾਹਰਲੀ ਕੰਟਰੀਆਂ ਦੇ ਵਿੱਚ ਵੀ ਜਿਵੇਂ ਤੁਸੀਂ ਇਹ ਦੇਖ ਸਕਦੇ ਹੋ, ਜਿਵੇਂ ਆਸਟ੍ਰੇਲੀਆ ਦੇ ਲਈ ਸਮਾਨ ਪੈਕ ਹੋਇਆ ਹੋਇਆ, ਇਹ ਆਸਟ੍ਰੇਲੀਆ ਮੈਲਬਨ ਜਾਣਾਗਾ, ਉਧਰ ਪਰਥ ਜਾਣਾਗਾ।
ਹਾਂਜੀ, ਠੀਕ ਹੈ ਜੀ।
ਜਿਵੇਂ ਆ ਪਿੱਤਲ ਵਾਲਾ ਤੁਸੀਂ ਬੈੱਡ ਪਿਆ ਦੇਖ ਸਕਦੇ ਹੋ, ਬਹੁਤ ਸ਼ਾਨਦਾਰ, ਜਿਵੇਂ ਪਹਿਲਾਂ ਚੱਲਦੇ ਹੁੰਦੇ ਸੀ ਆਪਣੇ ਦਾਦੀਆਂ ਨਾਨੀਆਂ ਵੇਲੇ ਦੇ ਬੈੱਡ ਹੁੰਦੇ ਸੀ, ਇਸ ਤਰ੍ਹਾਂ ਦੇ।
ਠੀਕ ਹੈ ਜੀ। ਅੱਛਾ ਜੀ। ਹਾਂਜੀ, ਹਾਂ, ਆ ਜਿਵੇਂ ਉਵੇਂ ਹੀ ਲਾਏ ਹੋਏ ਆ ਨਾ ਕੁੰਡੇ ਬਾਈ, ਇਹ ਬਾਹਰ ਜਾਣੇ ਬਾਈ।
ਹਾਂ, ਇਹ ਸਾਰਾ ਪਿੱਤਲ ਲੱਗਿਆ ਹੋਇਆ ਹੈਗਾ। ਹਾਂਜੀ, ਇਹ ਵੀ ਬਾਹਰ ਜਾਣਾ।
ਜਿਹੜਾ ਇਹ ਸੋਫਾ ਸੈੱਟ ਆ ਤੁਹਾਨੂੰ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਨੱਬੇ ਹਜ਼ਾਰ ਦਾ ਮਿਲੂਗਾ, ਪਰ ਇੱਥੇ ਬਾਈਆਂ ਨੇ ਬਹੁਤ ਹੀ ਘੱਟ ਰੇਟ ਰੱਖਿਆ ਹੋਇਆ ਇਹਦਾ।
ਬਾਈ ਜੀ, ਇਹਦਾ ਕਿੰਨਾ ਰੇਟ ਹੈ, ਇਹਦੀ ਕੁਆਲਿਟੀ ਕੀ ਕੁਆਲਿਟੀ ਹੈ?
ਇਹ ਪਹਿਲਾਂ ਮੈਂ ਰੇਟ ਦੱਸ ਦਿੰਦਾ। ਇਹ ਗਿਆਰਾਂ ਸੀਟਰ ਵੱਡਾ ਸੋਫਾ ਗਾ, ਇਹਦੇ ਫੀਚਰਸ ਬਹੁਤ ਜ਼ਿਆਦੇ ਨੇ।
ਠੀਕ ਹੈ,
ਇਹ ਸਾਰਾ ਗਿਆਰਾਂ ਸੀਟਰ ਕੰਪਲੀਟ ਸੈੱਟ ਆ, ਅਸੀਂ ਆਫਟਰ ਡਿਸਕਾਊਂਟ ਸਿਰਫ ਸੱਠ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ ਜੀ। ਬਾਜ਼ਾਰ ਦੇ ਵਿੱਚ ਮਤਲਬ ਨੱਬੇ ਹਜ਼ਾਰ ਮਿਲਦਾ।
ਬਾਜ਼ਾਰ ਦੇ ਵਿੱਚ ਨੱਬੇ ਹਜ਼ਾਰ ਲੱਖ ਰੁਪਈਆ ਉਹ ਆਫਟਰ ਡਿਸਕਾਊਂਟ ਮੰਗਦੇ ਨੇ ਵੱਡੇ ਵੱਡੇ ਸ਼ੋਰੂਮ।
ਠੀਕ ਹੈ ਜੀ, ਠੀਕ ਹੈ।
ਆਪਾਂ ਆਲਰੇਡੀ ਇਹਦਾ ਪ੍ਰਾਈਸ ਸੱਠ ਹਜ਼ਾਰ ਰੁਪਏ ਰੱਖਿਆ ਹੋਇਆ ਹੈਗਾ।
ਹੂੰ,
ਇਹ ਪਾਰਟਿਕੂਲਰ ਸੋਫੇ ਤੇ ਆਪਾਂ ਇੱਕ ਤੇ ਇੱਕ ਹੋਰ ਬਹੁਤ ਵੱਡਾ ਆਫਰ ਰੱਖਿਆ ਹੋਇਆ ਹੈਗਾ।
ਹਾਂਜੀ,
ਜੋ ਵੀ ਕਸਟਮਰ ਇਸ ਸੋਫੇ ਨੂੰ ਆਰਡਰ ਕਰਦਾਗਾ, ਸੱਠ ਹਜ਼ਾਰ ਰੁਪਏ ਵਾਲੇ ਸੋਫੇ ਨੂੰ ਆਰਡਰ ਕਰਦਾ, ਇੱਕ ਤਾਂ ਉਹਨੇ ਸਿਰਫ ਸਾਡੇ ਅਕਾਊਂਟ ਦੇ ਵਿੱਚ ਇੱਕ ਹਜ਼ਾਰ ਰੁਪਏ ਟੋਕਨ ਮਨੀ ਪਾਉਣੀ ਹੈ ਜੇ ਘਰ ਬੈਠੇ ਸੋਫਾ ਮੰਗਵਾਉਣਾਗਾ, ਬਾਕੀ ਦੀ ਸਾਰੀ ਪੇਮੈਂਟ ਆਪਦਾ ਘਰ ਗਏ ਤੋਂ ਦੇ ਸਕਦਾਗਾ।
ਠੀਕ ਹੈ ਜੀ। ਹੂੰ, ਠੀਕ ਹੈ। ਹੂੰ, ਵੀ ਇੱਥੇ ਇੱਕ ਹਜ਼ਾਰ ਰੁਪਇਆ ਦੇ ਕੇ ਉਹ ਸੋਫਾ ਲਿਜਾ ਸਕਦੇ ਆ।
ਇੱਕ ਹਜ਼ਾਰ ਰੁਪਇਆ ਬੁਕਿੰਗ ਕਰਕੇ ਸੋਫਾ ਘਰ ਬੈਠੇ ਬੰਦਾ ਮੰਗਵਾ ਸਕਦਾ ਹੈ।
ਠੀਕ ਹੈ, ਠੀਕ ਹੈ ਜੀ।
ਸੋਫਾ ਦੇਖੇ, ਕੁਆਲਿਟੀ ਦੇਖੇ, ਬਾਕੀ ਦੀ ਪੇਮੈਂਟ ਬੰਦੇ ਨੇ ਘਰ ਗਏ ਤੋਂ ਦੇਣੀ ਆ।
ਤੇ
ਹੋਰ ਤਾਂ ਹੋਰ, ਇਹ ਸਾਰੇ ਕੰਪਲੀਟ ਸੈੱਟ ਦੀ ਘਰ ਦੀ ਡਿਲੀਵਰੀ ਬਿਲਕੁਲ ਫ੍ਰੀ ਹੋਊ ਪੂਰੇ ਪੰਜਾਬ 'ਚ।
ਹਾਂਜੀ,
ਤੇ ਇਹਦੇ ਆਪਾਂ ਫੀਚਰ ਦੇਖ ਲੈਂਦੇ ਆ।
ਪੰਜਾ ਤੇ ਹਾਂਜੀ,
ਮਤਲਬ ਵੈਸੇ ਗਿਆਰਾਂ ਸੀਟਰ ਸੋਫਾ ਗਾ, ਜਦੋਂ ਆਇਆ ਗਿਆ ਕੋਈ ਜ਼ਿਆਦਾ ਹੋਵੇ, ਆਪਾਂ ਇਸ ਹਿਸਾਬ ਨਾਲ ਇਹਦੀ ਸੀਟਰ ਕਪੈਸਿਟੀ ਵਧਾ ਵੀ ਸਕਦੇ ਹਾਂ, ਵੀ ਤਕਰੀਬਨ ਤੁਸੀਂ ਐਂ ਲਾ ਲਓ ਤਿੰਨ ਤੋਂ ਚਾਰ ਸੀਟਾਂ ਵੱਧ ਜਾਣਗੀਆਂ ਜੇ ਆਪਾਂ ਇਹਦੇ ਬਾਜੂ ਇਹਦਾ ਖੋਲਦੇ।
ਠੀਕ ਹੈ ਜੀ। ਹੂੰ, ਅੱਛਾ, ਮਤਲਬ ਵੀ ਠੀਕ ਹੈ।
ਤੁਸੀਂ ਆਪ ਇਹਦੇ ਟੂ ਸੀਟਰ ਸੀ ਪਹਿਲਾਂ ਇਹ, ਪਰ ਹੁਣ ਤਿੰਨ ਬੰਦੇ ਪੂਰੇ ਕੰਫਰਟੇਬਲੀ ਇਹਦੇ ਬਹਿ ਸਕਦੇ।
ਹਾਂਜੀ, ਹੂੰ, ਕੱਲਾ ਐ ਨਹੀਂ ਵੀ ਰੇਟ ਸਸਤੇ ਕੀਤੇ ਨੇ, ਨਾਲ ਗਾਰੰਟੀ ਵੀ ਹੈ, ਪੂਰੀ ਜ਼ਿੰਮੇਵਾਰੀ ਵੀ ਹੈ।
ਜੀ ਹਾਂ, ਪੂਰੀ ਗਾਰੰਟੀ ਹੈ, ਲਿਖਤੀ ਦੇ ਵਿੱਚ ਗਾਰੰਟੀ ਹੈ।
ਤੁਸੀਂ ਸੱਠ ਹਜ਼ਾਰ ਵਾਲੇ ਤੋਂ ਵੀ ਸਸਤਾ ਚਾਹੁੰਦੇ ਹੋ, ਤੁਹਾਡਾ ਵੀ ਸਸਤਾ ਘੱਟ ਬਜਟ ਹੈ, ਤਾਂ ਇਹ ਜਿਹੜਾ ਸੋਫਾ ਬਿਲਕੁਲ ਸਸਤਾ ਹੈ, ਪੈਂਤੀ ਹਜ਼ਾਰ ਦੇ ਵਿੱਚ ਤੁਸੀਂ ਇਹ ਲਿਜਾ ਸਕਦੇ ਹੋ। ਬਾਈ ਜੀ, ਇਹਦੀ ਕੁਆਲਿਟੀ ਕੀ ਤੇ ਇਹਦੀ ਡਿਲੀਵਰੀ ਦੱਸ ਦਿਓ ਵੀ ਇਹਦੀ ਡਿਲੀਵਰੀ ਫਰੀ ਹੈ।
ਇਹ ਅੱਠ ਸੀਟਰ ਸੋਫਾ ਗਾ, ਇਹਦਾ ਕਾਰਨਰ ਵੀ ਵੱਡਾ, ਬੰਦਾ ਕਾਰਨਰ ਤੇ ਵੀ ਇਹਦੇ ਤੇ ਬੜੇ ਆਰਾਮ ਨਾਲ ਬਹਿ ਸਕਦਾ ਹੈਗਾ।
ਹਾਂਜੀ,
ਇਹਦੇ ਵਿੱਚ ਵੀ ਕਲਰ ਆਪਸ਼ਨਸ ਬਹੁਤ ਜ਼ਿਆਦਾ ਹੋਣਗੇ, ਜਿਵੇਂ ਤੁਸੀਂ ਦੇਖ ਸਕਦੇ ਹੋ ਡਬਲ ਫਾਰਮਿੰਗ ਦੇ ਵਿੱਚ ਕੰਮ ਕੀਤਾ ਹੋਇਆ ਹੈਗਾ।
ਹੂੰ, ਠੀਕ ਹੈ।
ਵੈਸੇ ਇਦਾਂ ਦੇ ਸੋਫੇ ਜੇ ਇੰਨੇ ਸੀਟਰ ਕਪੈਸਿਟੀ ਦੇ ਵਿੱਚ ਸਾਡੇ ਕੋਲ ਪੱਚੀ ਹਜ਼ਾਰ ਰੁਪਏ ਦਾ ਵੀ ਵਧੀਆ ਸੋਫਾ ਮਿਲ ਜਾਂਦਾ ਹੈ।
ਅੱਛਾ, ਜੇਕਰ ਤੁਸੀਂ ਉਦੋਂ ਵੀ ਉੱਚ ਕੁਆਲਿਟੀ ਲੈਣੀ, ਵਧੀਆ ਕੁਆਲਿਟੀ ਲੈਣੀ, ਨਵੀਂ ਕੋਠੀ ਪਾਈ ਉਹਦੇ ਵਿੱਚ ਸਮਾਨ ਰੱਖਣਾ, ਤਾਂ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਉਦੋਂ ਵਧੀਆ ਕੁਆਲਿਟੀ ਦੇ ਆ ਗਏ। ਬਾਈ, ਇਹਨਾਂ ਬਾਰੇ ਦੱਸੋ ਕੀ ਚੀਜ਼ ਨੇ।
ਇਹ ਵੀ ਸਾਰੇ ਗਿਆਰਾਂ ਸੀਟਰ ਸੋਫੇ ਨੇ, ਸਾਰੇ ਅਲੱਗੋ-ਅਲੱਗ ਪ੍ਰਾਈਸ ਦੇ ਨੇ, ਕੋਈ ਸੱਠ ਹਜ਼ਾਰ ਰੁਪਏ ਦਾ, ਕੋਈ ਪੈਂਹਠ ਹਜ਼ਾਰ ਰੁਪਏ ਦਾ ਗਾ।
ਠੀਕ ਹੈ ਜੀ, ਠੀਕ ਹੈ,
ਇਹਦੇ ਨਾਲੋਂ ਘੱਟ ਪ੍ਰਾਈਸ ਦੇ ਵਿੱਚ ਵੀ ਗਿਆਰਾਂ ਸੀਟਰ ਮਿਲ ਜਾਣਗੇ ਤੇ ਇਹਦੇ ਨਾਲੋਂ ਵੱਧ ਪ੍ਰਾਈਸ ਦੇ ਵੀ।
ਠੀਕ ਹੈ ਜੀ।
ਬਾਕੀ ਕਸਟਮਾਈਜੇਸ਼ਨ ਅਸੀਂ ਕਰਦੇ ਹਾਂ। ਸਪੋਜ਼ ਕਸਟਮਰ ਨੇ ਆਹ ਸੋਫਾ ਸਿਲੈਕਟ ਕਰ ਲਿਆ, ਇਹ ਸੋਫੇ ਦੇ ਵਿੱਚ ਅਗਲੇ ਨੂੰ ਇੱਡਾ ਵੱਡਾ ਸੋਫਾ ਨਹੀਂ ਚਾਹੀਦਾ, ਸੋਫਾ ਅਗਲੇ ਨੂੰ ਛੋਟਾ ਚਾਹੀਦਾ, ਜਾਂ ਅਗਲੇ ਨੇ ਰੰਗ ਚੇਂਜ ਕਰਾਉਣਾ ਗਾ, ਕੁਝ ਵੀ ਕਸਟਮਾਈਜੇਸ਼ਨ ਹੈ
ਹੂੰ ਹੂੰ ਤੇ ਇੱਕ ਬਾਈ ਇਹ ਜਿਹੜੇ ਮਹਾਰਾਜਾ ਲੁੱਕ ਸੋਫੇ ਨੇ, ਤੇ ਇਹਨਾਂ ਦਾ ਕੀ ਪ੍ਰਾਈਜ਼ ਹੈ?
ਜੀ। ਇਹ ਸਾਰੇ ਮਹਾਰਾਜਾ ਲੁੱਕ ਵਾਲੇ ਸੋਫੇ ਮਾਰਕੀਟ ਦੇ ਵਿੱਚ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਦੇ ਵਿਕਦੇ ਨੇ।
ਠੀਕ ਹੈ।
ਜਦੋਂ ਬੰਦੇ ਸੋਫੇ ਜੱਚਦਾ ਇਹ ਸਾਰਿਆਂ ਨੂੰ ਜਾਂਦੇ ਨੇ, ਹਰ ਵਰਗ ਦੇ ਬੰਦੇ ਨੂੰ ਸੋਫਾ ਜੱਚ ਜਾਂਦਾ ਗਾ।
ਹੂੰ, ਠੀਕ ਹੈ ਜੀ।
ਪਰ ਜਦੋਂ ਬੰਦਾ ਰੇਟ ਸੁਣਦਾ ਗਾ, ਬੰਦਾ ਕੰਪਰੋਮਾਈਜ਼ ਕਰ ਲੈਂਦਾ, ਬੰਦਾ ਕਹਿੰਦਾ ਛੱਡ ਯਾਰ ਮਹਿੰਗੇ ਬਹੁਤ ਜ਼ਿਆਦੇ ਨੇ, ਵੀ ਇੰਨਾ ਰੇਟ ਲਾਉਣ ਦਾ ਵਰਥ ਹੈ ਨਹੀਂ।
ਹੂੰ ਹੂੰ,
ਪਰ ਇਹ ਵੀ ਆਪਾਂ ਬਹੁਤ ਆਫ ਦੇ ਵਿੱਚ ਕਸਟਮਰ ਨੂੰ ਸੋਫੇ ਦਵਾਂਗੇ।
ਠੀਕ ਹੈ,
ਇਸ ਤਰ੍ਹਾਂ ਸੋਫੇ ਕਲਰ ਕੰਬੀਨੇਸ਼ਨ ਜਿਹੇ ਜਿਹਾ ਮਰਜ਼ੀ, ਡਿਜ਼ਾਈਨ ਇਹ 'ਚ ਵੀ ਕਾਫੀ ਨੇ।
ਠੀਕ ਹੈ। ਹੂੰ, ਠੀਕ ਹੈ ਜੀ।
ਇਹ ਸਿਰਫ ਗਿਆਰਾਂ ਹਜ਼ਾਰ ਰੁਪਏ ਪਰ ਸੀਟ ਦੇ ਰਾਊਂਡ ਸੋਫਾ ਹੋਊਗਾ। ਜਿਵੇਂ ਆਹ ਸੱਤ ਸੀਟ ਆ ਬਣੀ ਹੋਈ ਹੈ, ਡੇਢ ਸੀਟ ਦਾ ਇਹ ਕਾਊਚ ਹੁੰਦਾ।
ਅੱਛਾ ਜੀ, ਵੀ ਸੀਟਾਂ ਦਾ ਬੰਦਾ ਆਪਦੇ ਹਿਸਾਬ ਨਾਲ ਤਿਆਰ ਕਰਵਾਊਗਾ, ਸਿੱਧੀ ਵੀ ਗਿਆਰਾਂ ਹਜ਼ਾਰ ਦੀ ਸੀਟ ਹੋਊਗੀ।
ਹਾਂ, ਜਿਵੇਂ ਮਰਜ਼ੀ ਤਿਆਰ ਕਰਵਾ ਸਕਦਾ ਹੈਗਾ। ਹਾਂ, ਗਿਆਰਾਂ ਹਜ਼ਾਰ ਰੁਪਏ ਸੀਟ, ਜਿਹੇ ਜਿਹਾ ਮਰਜ਼ੀ ਡਿਜ਼ਾਈਨ ਹੋਵੇ, ਰੇਟ ਸੇਮ ਹੋਊਗਾ, ਕੋਈ ਉਲਝਾਉਣ ਵਾਲਾ ਕਸਟਮਰ ਨੂੰ ਕੰਮ ਨਹੀਂ ਹੋਊਗਾ।
ਠੀਕ, ਠੀਕ ਹੈ। ਹੂੰ,
ਜੇ ਆਪਾਂ ਇਹਦੀ ਕੁਆਲਿਟੀ ਦੀ ਗੱਲ ਕਰੀਏ, ਸਾਰਾ ਇਹਦੇ ਤੇ ਮੈਟੈਲਿਕ ਪਾਲਿਸ਼ ਹੋਈ ਹੁੰਦੀ ਹੈ।
ਠੀਕ ਹੈ ਜੀ।
ਜਿਹੜਾ ਪਾਲਿਸ਼ ਹੁੰਦੀ ਹੈ ਨਾਰਮਲ ਪਾਲਿਸ਼ ਨਹੀਂ ਹੈਗਾ ਕਿ ਜੋ ਆਪਾਂ ਘਰਾਂ ਦੇ ਵਿੱਚ ਯੂਜ਼ ਕਰਦੇ ਆ।
ਅੱਛਾ ਜੀ,
ਇਹ ਦੋ ਹਜ਼ਾਰ ਪੱਚੀ ਸੌ ਰੁਪਏ ਲੀਟਰ ਸਾਨੂੰ ਹੋਲਸੇਲ ਦੇ ਵਿੱਚ ਇਹ ਪਾਲਿਸ਼ ਹੁੰਦੀ ਹੈ ਜਿਹੜੀ ਕਿ ਇਹਨਾਂ ਤੇ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਕਾਰਡ ਫੈਬਰਿਕ ਦੀ, ਇਹ ਸੋਲਾਂ ਸਤਾਰਾਂ ਸੌ ਰੁਪਏ ਮੀਟਰ ਕੱਪੜਾ ਹੁੰਦਾ ਹੈਗਾ।
ਠੀਕ ਹੈ ਜੀ। ਹੂੰ।
ਆਹ ਸਾਰਾ ਬੈਕਿੰਗ ਵਾਲਾ ਕੱਪੜਾ ਲੱਗਿਆ ਹੋਇਆ ਹੈਗਾ, ਵੀ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ, ਤੇ ਰੇਟ ਵੀ ਹੈ ਜੋ ਵੀ ਸਾਡੀ ਆਪਦੀ ਮੈਨੂਫੈਕਚਰਿੰਗ ਆ, ਬੈਸਟ ਤੋਂ ਬੈਸਟ ਆਪਾਂ ਰੇਟ।
ਠੀਕ ਹੈ। ਹੂੰ। ਠੀਕ ਹੈ।
ਹਾਂਜੀ ਹਾਂ,
ਬੈੱਡ ਆਪਣੇ ਘੱਟ ਤੋਂ ਘੱਟ ਕਿੰਨੇ ਤੋਂ ਸਟਾਰਟ ਹੋ ਜਾਂਦੇ?
ਬੈੱਡ ਸਾਡੇ ਕੋਲ ਪੰਦਰਾਂ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦਾ, ਪੂਰਾ ਟੌਪ ਦਾ ਬੈੱਡ ਬੋਰਡ ਦੇ ਵਿੱਚ ਬਣਿਆ ਹੋਇਆ।
ਠੀਕ ਹੈ ਜੀ।
ਜਿਵੇਂ ਤੁਸੀਂ ਦੇਖ ਸਕਦੇ ਹੋ ਆ ਵੀ ਜਿਹੜੇ ਬੈੱਡ ਨੇ ਸਾਗਵਾਨ ਦੇ ਬੈੱਡ ਬਣੇ ਹੋਏ ਨੇ, ਵੀ ਸਾਡੇ ਕੋਲ ਹਲਕਾ ਜਿਹੜਾ ਮਟੀਰੀਅਲ ਆ ਕੋਈ ਨਹੀਂ ਹੁੰਦਾ, ਨਾਰਮਲ ਲੱਕੜ ਸਾਡੇ ਕੋਲ ਕੋਈ ਨਹੀਂ ਹੁੰਦੀ, ਸਾਡੇ ਕੋਲ ਵਧੀਆ ਸੁਪੀਰੀਅਰ ਲੱਕੜਾਂ, ਸੁਪੀਰੀਅਰ ਕੰਮ ਕੀਤਾ ਹੋਇਆ, ਉਹੀ ਪੂਰੇ ਘੈਂਟ ਰੇਟਾਂ ਦੇ ਵਿੱਚ ਹੁੰਦਾਗਾ।
ਇਹ ਹਾਂਜੀ। ਹਾਂਜੀ। ਠੀਕ ਹੈ। ਹੂੰ। ਠੀਕ ਹੈ।
ਹੁਣ ਮਾਰਕੀਟ ਦੇ ਵਿੱਚ ਬੰਦਾ ਸਕਰੀਨਸ਼ਾਟ ਲੈ ਕੇ ਕੋਈ ਨੇੜੇ ਵਾਲੀ ਦੁਕਾਨ ਤੈਨੂੰ ਲੈ ਕੇ ਵਗ ਜੇ, ਸੱਠ ਸੱਤਰ ਹਜ਼ਾਰ ਰੁਪਏ ਤੋਂ ਕਿਸੇ ਨੇ ਬੈੱਡ ਘੱਟ ਨਹੀਂ ਕਹਿਣਾ।
ਹੂੰ।
ਆ ਜਿਹੜਾ ਥੋੜਾ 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 ਸੀ ਐਨ ਸੀ ਦੇ ਵਰਕ ਕੰਮ ਹੋਇਆ ਹੋਇਆ, ਇਹ ਆਪਾਂ ਸਿਰਫ ਪੰਤਾਲੀ ਹਜ਼ਾਰ ਰੁਪਏ ਦਾ ਬੈੱਡ ਦਿੰਦੇ ਆ, ਸਾਗਵਾਨ ਦਾ ਬੈੱਡ ਪਾਲਿਸ਼ ਕਰਕੇ ਪੰਤਾਲੀ ਹਜ਼ਾਰ ਰੁਪਏ ਦਾ।
ਅੱਛਾ ਜੀ। ਇਹਦਾ ਇਹਦਾ ਰੇਟ ਕਿੰਨਾ ਜੀ? ਸਾਗਵਾਨ ਦਾ ਤਿਆਰ ਕਰਿਆ ਹੋਇਆ। ਤੁਸੀਂ ਆਪ ਦੇਖ ਲਓ ਬਾਈ, ਹੁਣ ਆਪਾਂ ਨੇ ਜਿਵੇਂ ਘਰ ਦੇ ਵਿੱਚ ਬਈ ਤਿਆਰ ਕਰਵਾਇਆ ਸਮਰੈਕੀ ਵਾਲਾ ਆਪਾਂ ਨੂੰ ਅੱਸੀ ਨੱਬੇ ਹਜ਼ਾਰ ਦਾ ਪੈ ਗਿਆ।
ਜੀ ਹਾਂ, ਜੀ ਹਾਂ,
ਤੁਸੀਂ ਸਾਗਵਾਨ ਵਾਲਾ ਦੇਖ ਲਓ ਵੀ ਪੰਤਾਲੀ ਹਜ਼ਾਰ ਦੇ ਵਿੱਚ ਦਈ ਜਾਂਦੇ ਹੋ ਨਾ, ਵੀ ਐਦੋਂ ਉੱਪਰ ਦੀ ਤੁਹਾਨੂੰ ਅਸੀਂ ਹੋਰ ਤੁਸੀਂ ਕੀ ਭਾਲਦੇ ਹੋ?
ਜੀ ਹਾਂ, ਹਾਂ ਹਾਂ।
ਇਹ ਵੀ ਬਾਈ।
ਉੱਥੇ ਵੀ ਉੱਥੇ ਵੀ ਜਿਹੜਾ ਹੁੰਦਾ ਗਾ ਨਾ, ਇੱਕ ਕੁਆਲਿਟੀ ਦਾ ਕੋਈ ਉਹ ਨਹੀਂ ਹੁੰਦਾ, ਕੁਆਲਿਟੀ ਇਹਨਾਂ ਦੀ ਵੀ ਘਰ ਵਾਲਿਆਂ ਵਾਂਗੂ ਕੁਆਲਿਟੀ ਹੁੰਦੀ ਹੈ।
ਹਾਂਜੀ। ਕੁਆਲਿਟੀ ਤੁਹਾਡੀ ਜ਼ਿੰਮੇਵਾਰੀ ਹੈ ਤਾਂ।
ਵੀ ਮੇਨ ਕੀ ਚੀਜ਼ ਹੁੰਦੀ ਹੈ, ਇੱਕ ਜਦੋਂ ਤੁਸੀਂ ਘਰ ਦੇ ਵਿੱਚ ਤਿਆਰ ਕਰਾਉਣਾਗਾ, ਇੱਕ ਮਿਸਤਰੀ ਭਾਈ ਨੇ ਕਹਿਣਾਗਾ ਵੀ ਹਾਂ ਉਹ ਤੇ ਲੇਬਰ ਬਹੁਤ ਜ਼ਿਆਦਾ ਹੋਏ ਨੇ, ਕਿਉਂਕਿ ਓਬਵੀਅਸ ਜੀ ਗੱਲ ਤੁਸੀਂ ਇੱਕ ਚੀਜ਼ ਤਿਆਰ ਕਰਾਉਣੀ, ਅਸੀਂ ਸਦਾ ਹੀ ਕੰਮ ਕਰਾਉਣਾਗਾ।
ਹੂੰ ਹੂੰ ਹੂੰ। ਹਾਂਜੀ।
ਉੱਥੇ ਪਾਲਿਸ਼ ਦੀਆਂ ਲੇਬਰਾਂ ਹੋ ਗਈਆਂ, ਮਾਲ ਹੋ ਗਿਆ, ਮਟੀਰੀਅਲ ਹੋ ਗਿਆ, ਵੀ ਹਾਂ ਉੱਥੇ ਫਰਕ ਪੈ ਜਾਂਦਾ ਗਾ।
ਠੀਕ ਹੈ। ਮਤਲਬ ਥੋਕ 'ਚ ਕੰਮ ਕਰਾਉਣੇ ਤੁਸੀਂ।
ਜੀ ਹਾਂ, ਉੱਥੇ ਫਰਕ ਪੈ ਜਾਂਦਾ, ਪਰ ਕੁਆਲਿਟੀ ਬੈਸਟ ਹੁੰਦੀ।
ਇਹ ਬੈੱਡ ਦਾ ਕੀ ਰੇਟ ਹੈ ਤੇ ਇਹ ਕਿਹੜੀ ਲੱਕੜ?
ਇਹ ਵੀ ਸੇਮ ਪੰਤਾਲੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੀ, ਇਹ ਵੀ ਸਾਗਵਾਨ ਦੇ ਬਣਾ ਹੋਇਆ ਹੈਗਾ।
ਠੀਕ, ਸਾਗਵਾਨ ਹੈ ਵੀ। ਠੀਕ ਹੈ ਜੀ।
ਹਾਂ, ਇਹ ਬਾਰ ਬਣਿਆ ਹੋਇਆ ਹੈਗਾ, ਇਹ ਚ ਬੋਤਲਾਂ ਵਗੈਰਾ ਰੱਖੀਆਂ ਜਾਂਦੀਆਂ, ਸ਼ੌਂਕੀ ਬੰਦੇ ਵਾਸਤੇ ਨੇ।
ਬੋਤਲ ਜੀ ਤੁਸੀਂ ਨੇ ਕੀ ਬਣਾਈ ਹੈ? ਠੀਕ ਹੈ ਜੀ। ਅੱਛਾ, ਵੈਸੇ ਰੱਖਣ ਨੂੰ ਜਿਹੜੇ ਰੈਸਟੋਰੈਂਟ ਕੈਫੇ ਵਾਲੇ ਨੇ ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ। ਇਹ ਜਿਹੜੀਆਂ ਕੁਰਸੀਆਂ ਹੁੰਦੀਆਂ ਨੇ ਉਹਨਾਂ ਵਾਸਤੇ ਬਹੁਤ ਵਧੀਆ ਨੇ।
ਹਾਂ, ਮਤਲਬ ਜੋ ਵੀ ਬੰਦਾ ਆਪਾਂ ਨੂੰ ਡਿਜ਼ਾਈਨ ਦੇ ਦੇ, ਇਹ ਜਿਵੇਂ Australia, New Zealand, sorry New Zealand ਦੇ ਸ਼ਹਿਰ ਆਕਲੈਂਡ ਦੇ ਵਿੱਚ ਜਾਣੀ ਹੈਗੀਆਂ ਇਹ।
ਹਾਂਜੀ। ਠੀਕ ਹੈ ਜੀ।
ਇਹ ਸਾਰੀਆਂ ਸਾਗਵਾਨ ਦੇ ਵਿੱਚ ਤਿਆਰ ਕੀਤੀਆਂ ਗਈਆਂ।
ਹੂੰ।
ਇਹਨਾਂ ਦੇ ਟੇਬਲ ਵੀ ਨੇ, ਉਹ ਪੈਕ ਹੋਏ ਹੋਏ ਨੇ। ਵੀ ਆਪਾਂ ਰੈਸਟੋਰੈਂਟ ਫਰਨੀਚਰ ਬਾਹਰਲੇ ਦੇਸ਼ਾਂ 'ਚ ਵੀ ਮੰਗਵਾ ਸਕਦੇ ਹਾਂ, ਇੱਧਰੋਂ ਵੀ ਜਿਹੋ ਜਿਹਾ ਮਰਜ਼ੀ ਲੈ ਸਕਦੇ ਹਾਂ, ਜਿਹੋ ਜਿਹਾ ਮਰਜ਼ੀ ਵੁਡਨ ਦੇ ਵਿੱਚ ਹੋਵੇ ਚਾਹੇ ਮੈਟਲ ਦੇ ਵਿੱਚ ਹੋਵੇ।
ਠੀਕ ਹੈ ਜੀ। ਠੀਕ ਹੈ। ਹੂੰ। ਜਿਹੇ ਜਿਹੇ ਮਰਜ਼ੀ ਬਜਟ ਦੇ ਹਿਸਾਬ ਨਾਲ ਤੁਸੀਂ ਤਿਆਰ ਕਰਾ ਸਕਦੇ ਹੋ।
ਜੀ ਹਾਂ, ਮਤਲਬ ਇੱਥੇ ਆਪਣੀ ਸਾਰੀ ਫੈਕਟਰੀ ਯੂਨਿਟ ਹੈ, ਸਾਰਾ ਸਮਾਨ ਇੱਥੇ ਹੀ ਤਿਆਰ ਕੀਤਾ ਜਾਂਦਾ
ਠੀਕ ਹੈ। ਹੂੰ। ਤੇ ਬਈ ਆਪਣਾ ਐਡਰੈਸ ਦੱਸੋ ਪਹਿਲਾਂ, ਐਡਰੈਸ ਕੀ ਹੈ?
ਹੈਗਾ। ਸਾਡਾ address new bus stand road, opposite Prem Pradhan market ਦੇ ਸਾਹਮਣੇ ਗਲੀ ਦੇ ਵਿੱਚ ਹੈ ਸ਼ੋਰੂਮ ਸਾਡਾ, ਬਰਨਾਲਾ ਵੁੱਡਸ ਦੇ ਨਾਮ ਤੇ।
ਠੀਕ ਹੈ। ਠੀਕ ਹੈ ਜੀ। ਤੇ ਆਪਣੇ ਇੱਕ ਨੰਬਰ ਵੀ ਬੋਲ ਦਿਓ, ਜੇ ਕਿਸੇ ਵੀਰ ਨੇ ਮਤਲਬ ਕਾਲ ਕਰਕੇ ਮੰਗਵਾਉਣਾ ਹੋਵੇ ਕੁਛ।
ਜੀ ਹਾਂ, ਸਾਡਾ ਨੰਬਰ ਹੈ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ, ਅੱਸੀ ਹਜ਼ਾਰ ਸਤਾਹਠ ਜ਼ੀਰੋ ਬਾਈ। ਬਾਕੀ ਤੁਸੀਂ ਜੇ ਹੋਰ ਫਰਨੀਚਰ ਦੇਖਣਾ, ਰੈਗੂਲਰ ਅਪਡੇਟ ਲੈਣੀ ਹੈ, ਤਾਂ ਸਾਡੇ ਪੇਜ ਬਰਨਾਲਾ ਵੁੱਡਸ ਨੂੰ ਇੰਸਟਾਗ੍ਰਾਮ ਤੇ YouTube ਤੇ ਵੀ ਫੋਲੋ ਵੀ ਕਰ ਸਕਦੇ।
ਹੂੰ।